ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਆ ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਹਿੰਮਤ ਆ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ। ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ। ਤੂੰ ਪਹਿਲਾਂ ਵੀ ਵੇਚਦੀ ਆ ਹਨਾ? ਤੁਸੀਂ ਲੋਕਾਂ ਨੇ ਮਰਵਾਤੇ ਮੈਂ ਕੀ ਕਹਿਣਾ, ਵੇਚ ਵੇਚ ਚਿੱਟੇ। ਵਾਹ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ, ਜਿਹੜਾ
ਆ ਜਾਵੇ ਹੁਣ ਤੇ ਠੋਕਾਂਗੇ।
ਉਹ ਗੱਲ ਕੀ ਹੈ, ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ। ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ।
ਜਿਹੜੇ ਨਸ਼ਾ ਵੇਚਦੇ ਕੁਝ?
ਨਸ਼ਾ ਦੇਖੋ ਜੀ, ਇਹ ਪੁਰਾਣੇ ਨਸ਼ਾ ਤਸਕਰ ਨੇ, ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ। ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ। ਵੀ ਐਂਟਰ ਹੋਈ ਆ ਉਸ ਡੇਹੜੀ ਦੇ ਉੱਤੇ, ਬਾਹਰ ਦੀ ਵੀਡੀਓ ਆ। ਕਿੰਨੇ ਪਰਿਵਾਰ ਮੈਂਬਰ ਸੀਗੇ? ਇਹ ਟੋਟਲ ਚਾਰ ਤੋਂ ਪੰਜ ਪਰਿਵਾਰ ਮੈਂਬਰ ਹੈ ਜੀ ਸਾਰੇ। ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ, ਇੱਕ ਇਹਨਾਂ ਦਾ ਭਤੀਜਾ, ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ ਜੀ।
ਇੱਥੇ ਅ, ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ, ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ, ਤਨਵੀਰ ਨਾਮ ਦਾ ਲੜਕਾ ਇਸੇ ਪਿੰਡ ਦਾ, ਤੇ ਉਹਦੀ ਪੁੱਛਗਿੱਛ ਆਇਆ ਕਿ ਦੋ ਨਸ਼ਾ ਤਸਕਰ ਅ, ਜਿਸ ਤੋਂ ਲੈ ਕੇ ਆਂਦਾ ਨਸ਼ਾ ਉਹ ਅ, ਇਹ ਬੰਦੇ ਹੈਗੇ ਨੇ, ਦੋ ਹਸਬੈਂਡ ਵਾਈਫ ਹੈ।
ਨੀਚੇ ਕਰ ਲਓ, ਨੀਚੇ ਕਰ ਲਓ।
ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ, ਤੇ ਇਹਨਾਂ ਤੇ ਅਸੀਂ ਇਹ ਅੱਜ ਕਾਰਵਾਈ ਕੀਤੀ ਹੈ। ਆਲਰੇਡੀ ਇਹਨਾਂ ਦਾ ਜਿਹੜਾ ਅੰਡਰ ਸਕਰੂਟਨੀ ਸੀਗਾ, because ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ। ਸੋ ਜਿਹੜੀ ਸਾਰੀ ਅ, ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ, ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਕਿ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਹੈ, ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ, ਸਿਵਲ ਅਥਾਰਟੀਜ਼ ਦੀ, ਅ, ਉਹਨਾਂ ਦੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਜ ਐਕਸ਼ਨ ਲਿਆ ਹੈ। ਤੋਂ ਮੈਂ ਦੱਸਣਾ ਚਾਹੁੰਦਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਅ, ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲ- ਬਿਲਕੁਲ ਸਖਤੀ ਨਾਲ ਨਜਿੱਠਾਂਗੇ। ਮਾਨਯੋਗ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ, ਅ, ਸ- ਅ, ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ, ਸੋ ਅਸੀਂ ਉਹਨਾਂ ਨੂੰ ਇਹਨਾਂ ਦੇ ਅ, ਤਿੰਨ ਪਰਚੇ ਦਰਜ ਹੈਗੇ ਨੇ ਜੀ।
ਕਿੰਨੇ ਕੁ ਪਰਚੇ ਸਰ ਪਹਿਲਾਂ ਦਾ ਸੀ?
ਅ, ਪਿਛਲੇ ਅ, ਇੱਕ ਤਾਂ ਮੇਰੇ ਖਿਆਲ ਪੰਜ ਛੇ ਮਹੀਨੇ ਪਹਿਲਾਂ ਹੀ ਹੈ, ਬਾਕੀ ਉਸ ਤੋਂ ਚ- ਸਾਲ ਪਹਿਲਾਂ ਹੈਗੇ ਹੈ। ਸੋ ਤਿੰਨ ਪਰਚੇ ਹੈਗੇ ਹੈ। ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ, तो इस करके ਅਸੀਂ ਅੱਜ ਐਕਸ਼ਨ
ਮੀਆਂ ਬੀਬੀ ਦੋਨੇ?
अरेस्ट कितने अरेस्ट कितने हुए सर?
इसमें एक पहले हुआ है जी तनवीर, उसके पूछगिछ में जो आए हैं बंदे, ये दोनों हस्बैंड वाइफ आए हैं, तो टोटल तीन अरेस्ट हुई हैं जो आज हमने एफ I R launch.
Sir हुई है सर?
रिकवरी हमारे पास अराउंड, हमारी रिकवरी स्मॉल क्वांटिटी है तो, बट उसमें ये है कि इनके पास पहले भी क्योंकि पर्चे दर्ज थे और ये इनका जो अ, है इलीगल, ये अ, जो कंसर्न हमारे को पंचायत डिपार्टमेंट की तरफ से आया था, तो उसकी बेसिस पे कार्रवाई।
ਸਰ, ਜਿੱਦਾਂ ਲਗਾਤਾਰ ਇੱਥੇ ਬੰਦੇ ਲੈਣ ਵਾਸਤੇ ਆਉਂਦੇ ਸੀ, ਦੂਰ ਦਰਾਡੇ ਤੋਂ ਆਉਂਦੇ ਸੀ, ਲੋਕਾਂ ਨੂੰ ਕੀ ਸੁਨੇਹਾ?
ਹਾਂ, ਉਹਦਾ ਹੀ ਅ, ਵੀ ਲੋਕਾਂ ਨੂੰ ਇਹੀ ਸੁਨੇਹਾ ਹੈਗਾ ਕਿ ਇਹ ਚਿੱਟੇ ਦੀ ਰਿਕਵਰੀ ਹੈਗੀ ਹੈ ਜੀ। ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਅ, ਜਿਹੜੇ ਅ, ਇਹੋ ਜਿਹਾ ਕੰਮ ਕਰਦੇ ਹੈਗੇ ਨੇ ਇਲੀਗਲ ਨਸ਼ੇ ਦਾ, ਉਹ ਸੁਧਰ ਜਾਣ। ਉਹ ਇਹ ਇੱਕ ਵਾਰਨਿੰਗ ਹੈਗੀ ਹੈ ਤੇ ਇਹ ਇਹਨੂੰ ਵਾਰਨਿੰਗ ਦੀ ਤਰ੍ਹਾਂ ਮੰਨ ਕੇ ਬਿਲਕੁਲ ਇਹ ਨਸ਼ਾ ਅ, ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ। ਤੇ ਪੁ- ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਹਦਾਇਤਾਂ ਨੇ, ਪੰਜਾਬ ਪੁਲਿਸ ਬਿਲਕੁਲ ਵਾਰ ਫੁਟਿੰਗ ਤੇ ਇਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਅ, ਖਤਮ ਕਰਨ ਲਈ ਵਚਨਬੱਧ ਹਾਂ। Thank you.